ਸੰਗਰੂਰ ਦੇ ਤੁਹਾਨੂੰ ਇੱਕ ਇਨਸਾਨ ਦੇ ਨਾਲ ਮਿਲਾਵਾਂਗੇ ਜੋ ਕਿ ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ ਪੰਜ ਹਜ਼ਾਰ ਦੇ ਕਰੀਬ ਜਿਹੜੀਆਂ ਲਾਵਾਰਿਸ ਲਾਸ਼ਾਂ ਨੇ ਉਹਨਾਂ ਦਾ ਅੰਤਿਮ ਸੰਸਕਾਰ ਕਰ ਚੁੱਕਿਆ। ਚਾਹੇ ਉਹ ਵਿਅਕਤੀ ਕਿਸੇ ਵੀ ਧਰਮ ਦਾ ਹੋਵੇ, ਜਾਤ ਦਾ ਹੋਵੇ, ਨਸਲ ਦਾ ਹੋਵੇ, ਉਹਨੇ ਅੱਜ ਤੱਕ ਕਿਸੇ ਵੀ ਜਿਹੜਾ ਇਸ ਤਰ੍ਹਾਂ ਦੀ ਲਾਸ਼ ਦੇ ਨਾਲ ਭੇਦਭਾਵ ਨਹੀਂ ਕਰਿਆ।
ਇੱਕ ਵਾਰ ਕੀ ਹੋਇਆ, ਇੱਕ ਆਪਣੇ ਖਨੌਰੀ ਨਹਿਰ ਦੇ ਵਿੱਚ ਆਪਣਾ ਨਾ ਮਾਲੂਮ ਨਾ ਪਤਾ ਲਾਵਾਰਿਸ ਡੈੱਡ ਬੋਡੀ ਆਈ। ਇਹੋ ਜਿਹਾ ਕੋਈ ਕੇਸ ਆਊਗਾ, ਮੈਂ ਆਪਣਾ ਪਰਿਵਾਰ ਦਾ ਹੀ ਸਦੱਸਿਆ ਮੰਨ ਕੇ, ਕੋਈ ਬਜ਼ੁਰਗ ਆਉਂਦਾ, ਮੇਰੇ ਪਿਤਾ ਜੀ ਨੇ, ਕੋਈ ਬਰਾਬਰ ਦਾ ਮੇਰਾ ਭਰਾ ਹੈ, ਛੋਟਾ, ਮੈਂ ਆਪਦੇ ਬੇਟਾ ਸਮਝ ਕੇ ਉਹਨਾਂ ਦੀ ਕਿਰਿਆ ਕਰਦਾ।
ਕਿੰਨਾ ਖਰਚਾ ਆਉਂਦਾ ਹੈਗਾ ਜਦੋਂ ਤੁਸੀਂ ਕੋਈ ਡੈੱਡ ਬੋਡੀ ਆਉਂਦੀ ਹੈ ਤਾਂ ਜਿਵੇਂ ਵੱਖ-ਵੱਖ ਧਰਮਾਂ ਦੇ ਵੱਖ-ਵੱਖ ਜਿਹੜੇ ਅਲੱਗ-ਅਲੱਗ ਕਿਰਿਆਵਾਂ ਹੁੰਦੀਆਂ ਨੇ, ਕਿ ਉਸੇ ਹਿਸਾਬ ਨਾਲ ਤੁਸੀਂ ਕਰਦੇ ਹੋ, ਫਿਰ ਕਿਵੇਂ ਸ਼ਨਾਖਤ ਕਰਦੇ ਹੋ ਜੀ?
ਪ੍ਰਸ਼ਾਸਨ, ਪੰਜਾਬ ਪੁਲਿਸ ਉਹਨਾਂ ਦੀ ਫੋਟੋ ਖਿੱਚਦਾ ਹੈਗਾ। ਮੈਂ ਪਹਿਲਾਂ ਤਾਂ ਉਹਨਾਂ ਦੀ ਫੋਟੋ ਫੋਟੋ ਦੇਖਦਾ ਵੀ ਕਿਸ ਧਰਮ ਨਾਲ ਸੰਬੰਧਿਤ ਨੇ। ਜੇ ਉਹਨਾਂ ਦੇ ਕੇਸ ਰੱਖੇ ਹੋਏ ਨੇ ਤਾਂ ਆਟੋਮੈਟਿਕ ਸਿੱਖ ਧਰਮ ਨਾਲ ਸੰਬੰਧਿਤ ਹੈ, ਜੇ ਕੇਸ ਕੱਟੇ ਉਹਨਾਂ ਹਿੰਦੂ ਧਰਮ ਨਾਲ ਸੰਬੰਧਿਤ ਹੈ। ਮੈਂ ਉਸ ਹਿਸਾਬ ਨਾਲ ਹੀ ਉਹ ਕਿਰਿਆ ਕਰਦਾ।
ਜਿੱਥੇ ਅਸੀਂ ਅੱਜ ਦੇ ਸਮੇਂ ਦੇ ਵਿੱਚ ਆਪਣਿਆਂ ਤੋਂ ਲਗਾਤਾਰ ਦੂਰ ਹੁੰਦੇ ਜਾ ਰਹੇ ਹਾਂਗੇ, ਸਮਾਜ ਦੇ ਵਿੱਚ ਲਗਾਤਾਰ ਧਰਮਾਂ ਨੂੰ ਲੈ ਕੇ, ਜਾਤਾਂ ਨੂੰ ਲੈ ਕੇ ਨਫ਼ਰਤ ਵੱਧਦੀ ਜਾ ਰਹੀ ਹੈ, ਤਾਂ ਉੱਥੇ ਅੱਜ ਅਸੀਂ ਸੰਗਰੂਰ ਦੇ ਤੁਹਾਨੂੰ ਇੱਕ ਇਨਸਾਨ ਦੇ ਨਾਲ ਮਿਲਾਵਾਂਗੇ ਜੋ ਕਿ ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ ਪੰਜ ਹਜ਼ਾਰ ਦੇ ਕਰੀਬ ਜਿਹੜੀਆਂ ਲਾਵਾਰਿਸ ਲਾਸ਼ਾਂ ਨੇ ਉਹਨਾਂ ਦਾ ਅੰਤਿਮ ਸੰਸਕਾਰ ਕਰ ਚੁੱਕਿਆ ਤੇ ਜਿਹੜੀਆਂ ਉਹਨਾਂ ਦੀਆਂ ਕਿਰਿਆਵਾਂ ਨੇ ਉਹ ਹਰ ਕਿਰਿਆਵਾਂ ਨੂੰ, ਚਾਹੇ ਉਹ ਵਿਅਕਤੀ ਕਿਸੇ ਵੀ ਧਰਮ ਦਾ ਹੋਵੇ, ਜਾਤ ਦਾ ਹੋਵੇ, ਨਸਲ ਦਾ ਹੋਵੇ, ਉਹਨੇ ਅੱਜ ਤੱਕ ਕਿਸੇ ਵੀ ਜਿਹੜਾ ਇਸ ਤਰ੍ਹਾਂ ਦੀ ਲਾਸ਼ ਦੇ ਨਾਲ ਭੇਦਭਾਵ ਨਹੀਂ ਕਰਿਆ। ਸਾਡੇ ਨਾਲ ਰਮੇਸ਼ ਕੁਮਾਰ ਮੌਜੂਦ ਨੇ ਜੋ ਕਿ ਸੰਗਰੂਰ ਦੇ ਰਹਿਣ ਵਾਲੇ ਨੇ ਤੇ ਹੁਣ ਤੱਕ ਜਿਹੜਾ ਇਹ ਕੰਮ ਹੈ ਕਰਦੇ ਆ ਰਹੇ ਨੇ। ਰਮੇਸ਼ ਜੀ, ਕਦੋਂ ਤੁਸੀਂ ਇਹ ਜਿਹੜਾ ਸ਼ੁਰੂਆਤ ਕਿਵੇਂ ਹੋਈ, ਪਹਿਲਾਂ ਤਾਂ ਸਾਨੂੰ ਇਹ ਦੱਸੋ ਵੀ ਕਿਵੇਂ ਤੁਹਾਡੇ ਮਨ ਦੇ ਵਿੱਚ ਆਇਆ ਵੀ ਇਹ ਜਿਹੜਾ ਕੰਮ ਹੈਗਾ ਤੁਹਾਡੇ ਜ਼ਿੰਮੇ ਲੱਗਿਆ ਹੈਗਾ?
ਸਰ, ਮੇਰੇ ਪਿਤਾ ਜੀ ਪਹਿਲਾਂ ਸੰਗਰੂਰ ਸ਼ਹਿਰ ਦੇ ਵਿੱਚ ਵੀ ਲੱਕੜ ਦਾ ਕੰਮ ਕਰਦੇ ਸੀਗੇ ਔਰ ਮੇਰੇ ਦਾਦਾ ਜੀ ਲੱਕੜ ਦਾ ਕੰਮ ਕਰਦੇ ਸੀਗੇ। ਉਸ ਤੋਂ ਬਾਅਦ ਸ਼ਮਸ਼ਾਨ ਭੂਮੀ ਦੇ ਵਿੱਚ ਲੱਕੜ ਦਾ ਕੰਮ ਕਰਨ ਲੱਗੇ। ਜਦੋਂ ਮੇਰੇ ਪਿਤਾ ਜੀ, ਮੇਰੇ ਦਾਦਾ ਜੀ ਉਹ ਲੱਕੜ ਦਾ ਕੰਮ ਕਰਦੇ ਹੁੰਦੇ ਸੀਗੇ, ਲੱਕੜ ਦਾ ਕੰਮ ਕਰਦੇ ਹੁੰਦੇ, ਲੱਕੜ ਦੀ ਸੰਸਕਾਰ ਦੀ ਸੇਵਾ ਨਿਭਾਉਂਦੇ ਹੁੰਦੇ ਸੀ। ਮੈਂ ਛੋਟਾ ਹੁੰਦਾ ਸੀ, ਪੜ੍ਹਦਾ ਹੁੰਦਾ ਸੀਗਾ, ਉਰੇ ਲੱਕੜਾਂ ਲੈ ਉਹ ਰੋਟੀਆਂ ਲੈ ਕੇ ਆਉਂਦੇ ਮੇਰੇ ਪਿਤਾ ਜੀ, ਉਹ ਮੇਰੇ ਦਾਦਾ ਜੀ ਰੋਟੀ ਲੈ ਕੇ ਆਉਣੀ, ਖਾਣਾ ਲੈ ਕੇ ਆਉਂਦਾ ਸੀਗਾ। ਜਦੋਂ ਮੈਂ ਖਾਣਾ ਲੈ ਕੇ ਆਉਂਦੇ, ਮੈਂ ਕਈ ਵਾਰ ਤਾਂ ਉਰੋਂ ਡਰ ਕੇ ਥੋੜ੍ਹਾ ਪਿੱਛੇ ਹੋ ਜਾਂਦਾ ਸੀਗਾ ਵੀ ਡੈੱਡ ਬੋਡੀ ਚੱਲ ਰਹੀ ਹੈ, ਸੰਸਕਾਰ ਹੋ ਰਿਹਾ, ਮੈਨੂੰ ਬਹੁਤ ਭੈ ਲੱਗਦਾ ਸੀਗਾ। ਇੱਕ ਵਾਰ ਕੀ ਹੋਇਆ, ਇੱਕ ਆਪਣੇ ਖਨੌਰੀ ਨਹਿਰ ਦੇ ਵਿੱਚ ਆਪਣਾ ਨਾ ਮਾਲੂਮ ਨਾ ਪਤਾ ਲਾਵਾਰਿਸ ਡੈੱਡ ਬੋਡੀ ਆਈ। ਉਹ ਪ੍ਰਸ਼ਾਸਨ ਵੱਲੋਂ ਬਹੱਤਰ ਘੰਟੇ ਲਈ ਸ਼ਨਾਖਤ ਲਈ ਡੈੱਡ ਬੋਡੀ ਹਸਪਤਾਲ ਦੇ ਵਿੱਚ ਰੱਖੀ ਗਈ। ਜੋ ਸ਼ਨਾਖਤ ਨਾ ਹੋ ਸਕੀ, ਉਰੇ ਟਰਾਲੀ ਦੇ ਵਿੱਚ ਡੈੱਡ ਬੋਡੀ ਪਾ ਕੇ ਲੈ ਕੇ ਆਏ ਸੀ। ਉਸ ਸਮੇਂ ਮਤਲਬ ਉਹ ਪੱਲੀ ਦੇ ਵਿੱਚ ਬੰਨੀ ਹੋਈ ਸੀ। ਅਸੀਂ ਚੱਕ ਕੇ ਡੈੱਡ ਬੋਡੀ ਨੂੰ ਲੱਕੜ ਦੇ ਧਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦਾ ਪੈਰ ਨਿਕਲ ਕੇ ਮੇਰੇ ਕੋਲੇ ਆ ਗਿਆ ਔਰ ਜੋ ਜਿਵੇਂ ਆਪਾਂ ਖੂਨ ਖਾਨ ਕਹਿੰਦੇ ਹਾਂ, ਇਹ ਨਿਕਲਣ ਲੱਗ ਗਿਆ। ਉਸ ਤੋਂ ਬਾਅਦ ਮੈਨੂੰ ਬਹੁਤ ਮਨ ਦੁਖੀ ਹੋਇਆ ਮੇਰਾ ਜੀ, ਮਨ ਬਹੁਤ ਦੁਖੀ ਹੋਇਆ ਵੀ ਲੋ ਬਾਪੂ ਜੀ ਇਹ ਕੰਮ ਕਰਦੇ ਸੀ, ਮੈਂ ਨਹੀਂ ਅੱਗੇ ਤੋਂ ਕਰਨ। ਲੇਕਿਨ ਮੇਰੇ ਦਾਦਾ ਜੀ ਨੇ, ਮੇਰੇ ਪਿਤਾ ਜੀ ਨੇ ਮੈਨੂੰ ਇੰਨਾ ਉਤਸ਼ਾਹਿਤ ਕੀਤਾ, ਦੇਖੋ ਬੇਟਾ ਗੱਲ ਸੁਣੋ, ਆਪਣਿਆਂ ਦਾ ਤਾਂ ਹਰ ਕੰਮ ਕਰਦਾ, ਆਪਣੇ ਦੀ ਸੇਵਾ ਤਾਂ ਹਰ ਇਨਸਾਨ ਕਰਦਾ। ਜੇ ਅਸੀਂ ਚਲੇ ਜਾਵਾਂਗੇ, ਤੁਸੀਂ ਹੀ ਸੇਵਾ ਨਿਭਾਉਣੀ ਹੈ। ਅਸੀਂ ਆਪਦੇ ਮਾਂ-ਬਾਪ ਦੀ ਸੇਵਾ ਨਿਭਾਉਣੀ ਹੈ, ਤੁਸੀਂ ਆਪਦੇ ਮਾਂ-ਬਾਪ ਦੀ ਸੇਵਾ ਨਿਭਾਉਣੀ। ਇਹਨਾਂ ਨੂੰ ਇਹ ਚੀਜ਼ ਨਾ ਦੇਖੋ ਵੀ ਇਹ ਕੋਈ ਹੋਰ ਗੈਰ ਹੈ, ਇਹਨਾਂ ਨੂੰ ਆਪਣਾ ਪਰਿਵਾਰ ਸਮਝ ਕੇ ਚੱਲੋ। ਤੇ ਮੈਂ ਫਿਰ ਉਸ ਦੇ ਵਿੱਚ ਮਨ ਮਨ ਦੇ ਵਿੱਚ ਧਾਰ ਲਿਆ ਜੀ ਵੀ ਜਦੋਂ ਵੀ ਇਹ ਕੋਈ ਜਦੋਂ ਵੀ ਇਹ ਕੋਈ ਕੰਮ ਇਹ ਜਦੋਂ ਇਹੋ ਜਿਹਾ ਕੋਈ ਕੇਸ ਆਊਗਾ, ਮੈਂ ਆਪਣਾ ਪਰਿਵਾਰ ਦਾ ਹੀ ਸਦੱਸਿਆ ਮੰਨ ਕੇ, ਕੋਈ ਬਜ਼ੁਰਗ ਆਉਂਦਾ, ਮੇਰੇ ਪਿਤਾ ਜੀ ਨੇ, ਕੋਈ ਬਰਾਬਰ ਦਾ ਮੇਰਾ ਭਰਾ ਹੈ, ਛੋਟਾ, ਮੈਂ ਆਪਦੇ ਬੇਟਾ ਸਮਝ ਕੇ ਉਹਨਾਂ ਦੀ ਕਿਰਿਆ ਕਰਦਾ ਆ ਰਿਹਾ।
ਜਿਵੇਂ ਕਿ ਗੱਲ ਕਰੀ ਜਾਵੇ, ਕਾਫੀ ਮੁਸ਼ਕਲ ਕੰਮ ਹੁੰਦਾ ਇਹ, ਤਾਂ ਜਿਹੋ ਜਿਹਾ ਅੱਜ ਸਾਡਾ ਸਮਾਜ ਹੋ ਚੁੱਕਿਆ, ਤਾਂ ਉਸ ਚੀਜ਼ ਨੂੰ ਦੇਖ ਕੇ ਪਰਿਵਾਰ ਨਹੀਂ ਕਦੇ ਕਹਿੰਦਾ, ਬੱਚੇ ਜਾਂ ਰਿਸ਼ਤੇਦਾਰ ਨਹੀਂ ਕਹਿੰਦੇ ਵੀ ਤੁਸੀਂ ਇਹ ਕਿਹੜੇ ਕੰਮ 'ਚ ਪਏ ਹੋ?
ਸਰ, ਇਹ ਸੇਵਾ ਕਰਦੇ ਕਰਦੇ ਮੈਂ ਕਈ ਰਿਸ਼ਤੇਦਾਰਾਂ ਤੋਂ ਟੁੱਟ ਚੁੱਕਿਆ ਜੀ, ਮੇਰੇ ਪਰਿਵਾਰ ਤੋਂ ਟੁੱਟ ਚੁੱਕਿਆ। ਕਈ ਵਾਰ ਤਾਂ ਮੈਂ ਰਿਸ਼ਤੇਦਾਰ ਦੇ ਵਿੱਚ ਵਿਆਹ ਦੇ ਵਿੱਚ ਗਿਆ ਹੋਇਆ, ਕੋਈ ਖੁਸ਼ੀ ਦੇ ਮਾਹੌਲ ਦੇ ਵਿੱਚ ਗਿਆ ਹੋਇਆਗਾ, ਤਾਂ ਉੱਥੋਂ ਮੈਨੂੰ ਪਤਾ ਲੱਗ ਜਾਂਦਾ ਵੀ ਅੱਜ ਨਾ ਮਾਲੂਮ ਨਾ ਪਤਾ ਡੈੱਡ ਬੋਡੀ ਦਾ ਸੰਸਕਾਰ ਹੋਣਾ ਹੈਗਾ, ਤਾਂ ਮੈਂ ਉੱਥੋਂ ਉਹਨਾਂ ਨੂੰ ਇੱਕ ਬੱਚਿਆਂ ਨੂੰ ਵੀ ਛੱਡ ਕੇ ਉੱਥੋਂ ਚੱਲਣ ਦੀ ਕੋਸ਼ਿਸ਼ ਕਰਦਾ ਵੀ ਚਲੋ ਉਰੇ ਤਾਂ ਮੇਰਾ ਪਰਿਵਾਰ ਏਡਾ ਵੱਡਾ ਹੈ, ਸਾਂਭ ਲੇਗਾ, ਪਰ ਜੋ ਮੇਰੇ ਪਰਿਵਾਰ ਦਾ ਉਹ ਸਦੱਸਿਆ ਹੈ ਉਹਨੂੰ ਕੋਈ ਸਾਂਭਣ ਵਾਲਾ ਨਹੀਂ ਹੈ। ਇਸ ਕਰਕੇ ਮੈਂ ਉਹਨਾਂ ਨੂੰ ਪਰਿਵਾਰ ਨੂੰ ਛੱਡ ਕੇ ਮੈਂ ਉਰੇ ਉਹਨਾਂ ਦਾ ਅੰਤਿਮ ਸੰਸਕਾਰ ਕਰਨ ਵਾਸਤੇ ਪਹੁੰਚ ਜਾਂਦਾ।
ਜਿਵੇਂ ਇੱਕ ਵਾਰ ਤੁਸੀਂ ਦੱਸ ਵੀ ਰਹੇ ਸੀਗੇ ਕਿ ਪੁਲਿਸ ਦੇ ਵਿੱਚ ਵੀ ਤਾਇਨਾਤੀ ਤੁਹਾਡੀ ਹੋ ਗਈ ਸੀ, ਤੁਸੀਂ ਨੌਕਰੀ ਵੀ ਛੱਡ ਦਿੱਤੀ, ਤਾਂ ਫਿਰ ਇਹ ਇਹ ਜਿਹੜੀ ਸਮਰਪਿਤ ਦੀ ਭਾਵਨਾ ਇਹ ਕਿੱਥੋਂ ਆਈ ਹੈ ਤੁਹਾਡੇ 'ਚ?
ਸਰ, ਜਦੋਂ ਮੈਂ ਕਾਲਜ ਪੜ੍ਹਦਾ ਹੁੰਦਾ ਸੀ, ਸਪੋਰਟਸ ਲੈਵਲ 'ਤੇ ਮੈਂ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਗਿਆ ਸੀਗਾ। ਜਦੋਂ ਮੇਰੇ ਪਿਤਾ ਜੀ ਮੈਂ ਰੋਟੀ ਉਰੇ ਦੇਣ ਆਇਆ, ਮੇਰੇ ਪਿਤਾ ਜੀ ਸੰਸਕਾਰ ਕਰ ਰਹੇ ਸੀਗੇ, ਉਹ ਸੰਸਕਾਰ ਨੂੰ ਦੇਖ ਕੇ ਪਹਿਲਾਂ ਤਾਂ ਮੈਨੂੰ ਬਹੁਤ ਡਰ ਭੈ ਲੱਗਦਾ, ਲੇਕਿਨ ਮੇਰੇ ਪਿਤਾ ਜੀ, ਮੇਰੇ ਦਾਦਾ ਜੀ ਜੋ ਗਾਈਡੈਂਸ ਸੀਗੀ, ਉਹਨਾਂ ਨੇ ਸਮਝਾਇਆ ਸੀ ਮੈਨੂੰ ਵੀ ਐ ਨਹੀਂ ਪੁੱਤ, ਇਹ ਆਪਣਾ ਪਰਿਵਾਰ ਵਾਂਗੂ ਸਮਝੋ, ਉਰੇ ਕੋਈ ਹੋਰ ਬੰਦਾ ਕੰਮ ਕਰਨ ਵਾਲਾ ਨਹੀਂ ਹੈਗਾ। ਜੇ ਤੁਸੀਂ ਕੰਮ ਦਲੇਰ ਹੋ ਕੇ ਕੰਮ ਕਰੋਗੇ ਤਾਂ ਇਹਨਾਂ ਦਾ ਫਲ ਬਹੁਤ ਵੱਡਾ ਮਿਲਦਾ।
ਤਾਂ ਕਿੰਨਾ ਖਰਚਾ ਆਉਂਦਾ ਗਾ ਜਦੋਂ ਤੁਸੀਂ ਕੋਈ ਡੈੱਡ ਬੋਡੀ ਆਉਂਦੀ ਹੈ, ਤਾਂ ਜਿਵੇਂ ਵੱਖ-ਵੱਖ ਧਰਮਾਂ ਦੇ ਵੱਖ-ਵੱਖ ਜਿਹੜੇ ਅਲੱਗ-ਅਲੱਗ ਕਿਰਿਆਵਾਂ ਹੁੰਦੀਆਂ ਨੇ, ਕਿ ਉਸੇ ਹਿਸਾਬ ਨਾਲ ਤੁਸੀਂ ਕਰਦੇ ਹੋ, ਫਿਰ ਕਿਵੇਂ ਸ਼ਨਾਖਤ ਕਰਦੇ ਹੋ ਚੀਜ਼ਾਂ ਦੀ?
ਸਰ, ਜਦੋਂ ਹੁਣ ਡੈੱਡ ਬੋਡੀ ਆਉਂਦੀ ਹੈਗੀ, ਜੋ ਡੈੱਡ ਬੋਡੀ ਆਉਂਦੀ ਹੈ, ਸ਼ਨਾਖਤ ਕਰਨ ਵਾਸਤੇ ਪ੍ਰਸ਼ਾਸਨ, ਪੰਜਾਬ ਪੁਲਿਸ ਉਹਨਾਂ ਦੀ ਫੋਟੋ ਖਿੱਚਦਾ ਹੈਗਾ। ਮੈਂ ਪਹਿਲਾਂ ਤਾਂ ਉਹਨਾਂ ਦੀ ਫੋਟੋ ਫੋਟੋ ਦੇਖਦਾ ਵੀ ਕਿਸ ਧਰਮ ਨਾਲ ਸੰਬੰਧਿਤ ਨੇ। ਉਸ ਤੋਂ ਬਾਅਦ ਜਦੋਂ ਹੁਣ ਸ਼ਨਾਖਤ ਤੋਂ ਬਾਅਦ ਡੈੱਡ ਬੋਡੀ ਉਰੇ ਉਰੇ ਆ ਜਾਂਦੀ ਹੈ ਜੀ, ਮੈਂ ਸੰਸਕਾਰ ਤੋਂ ਪਹਿਲਾਂ ਉਹਨਾਂ ਦੇ ਮੂੰਹ ਦੇ ਵਿੱਚ ਘੀ ਪਾਨਾ, ਪੰਜ ਰਤਨਾ ਪਾਨਾ, ਉਹ ਫੇਸ ਦੇਖ ਕੇ ਮੈਨੂੰ ਜੱਜਮੈਂਟ ਹੋ ਜਾਂਦਾ ਹੈਗਾ ਵੀ ਸਿੱਖ ਧਰਮ ਨਾਲ ਸੰਬੰਧਿਤ ਹੈ ਹਿੰਦੂ ਧਰਮ ਨਾਲ। ਜੇ ਉਹਨਾਂ ਦੇ ਕੇਸ ਰੱਖੇ ਹੋਏ ਨੇ ਤਾਂ ਆਟੋਮੈਟਿਕ ਸਿੱਖ ਧਰਮ ਨਾਲ ਸੰਬੰਧਿਤ ਹੈ, ਜੇ ਕੇਸ ਕੱਟੇ ਉਹਨਾਂ ਹਿੰਦੂ ਧਰਮ ਨਾਲ ਸੰਬੰਧਿਤ ਹੈ। ਮੈਂ ਉਸ ਹਿਸਾਬ ਨਾਲ ਹੀ ਉਹ ਕਿਰਿਆ ਕਰਦਾ।
ਤਾਂ ਖਰਚਾ ਕਾਫੀ ਹੁੰਦਾ ਹੋਣਾ ਉਹਦੇ ਤੇ, ਫਿਰ ਖਰਚਾ ਕਿਵੇਂ ਕਰਦੇ?
ਸਰ, ਖਰਚਾ ਤਾਂ ਜੀ ਜਿਵੇਂ ਹੁਣ ਲੱਕੜ ਦਾ ਹੋ ਗਿਆ, ਸਮੱਗਰੀ ਦਾ ਹੋ ਗਿਆ, ਕਫਨ ਦਾ ਹੋ ਗਿਆ, ਉੱਪਰ ਇੱਕ ਦੋ ਚੱਦਰ ਪਾਣੀ ਹੈ, ਲਗਭਗ ਪਹਿਲੇ ਪਹਿਲੇ ਦਿਨ ਹੀ ਛੇ ਹਜ਼ਾਰ ਤੋਂ ਪੈਂਹਠ ਸੌ ਰੁਪਏ ਖਰਚਾ ਆ ਜਾਂਦਾ ਹੈਗਾ।
ਤਾਂ ਫਿਰ ਇਹ ਤੁਸੀਂ ਸਾਰਾ ਆਪਣੀ ਜੇਬ ਚੋਂ ਕਰਦੇ ਹੋਗੇ?
ਹਾਂਜੀ ਸਰ, ਇਹ ਉਹ ਖਰਚਾ ਮੈਂ ਸਾਰਾ ਆਪਣੀ ਜੇਬ ਚੋਂ ਹੀ ਕਰਦਾ। ਮੇਰਾ ਭਤੀਜਾ ਹੈਗਾ ਅਮਨਦੀਪ, ਬਹੁਤ ਭਰਾ ਹੈਗਾ, ਕੁਝ ਇਹਨਾਂ ਤੋਂ ਸਹਿਯੋਗ ਮੰਗ ਲੈਂਦਾ।
ਤਾਂ ਹੁਣ ਹੁਣ ਤੱਕ ਤੁਸੀਂ ਕਿੰਨੀਆਂ ਡੈੱਡ ਬੋਡੀਆਂ ਨੇ ਜਿਹੜੀਆਂ ਦਾ ਸੰਸਕਾਰ ਕਰ ਚੁੱਕੇ?
ਲਗਭਗ ਸਰ ਪੰਜ ਹਜ਼ਾਰ ਡੈੱਡ ਬੋਡੀਆਂ ਦਾ ਮੈਂ ਸੰਸਕਾਰ ਕਰਕੇ ਉਹਨਾਂ ਦੇ ਅਨੁਸਾਰ ਰੀਤੀ ਰਿਵਾਜ ਅਨੁਸਾਰ ਉਹਨਾਂ ਦੇ ਫੁੱਲ ਜਲ ਪ੍ਰਵਾਹ ਕਰ ਚੁੱਕਾ।
ਤਾਂ ਅ, ਜੇ ਗੱਲ ਕਰੀਏ ਜਿਹੜੀਆਂ ਲਵਾਰਸ ਲਾਸ਼ਾਂ ਨੇ, ਜਿਵੇਂ ਮਿਊਨਿਸਪਲ ਕਮੇਟੀ ਦੇ ਵੱਲੋਂ ਵੀ ਜਿਹੜਾ ਫੰਡ ਰੱਖਿਆ ਜਾਂਦਾ, ਕਿ ਕੋਈ ਤੁਹਾਨੂੰ ਇਦਾਂ ਦਾ ਫੰਡ ਮਿਲਦਾ ਹੈਗਾ?
ਸਰ, ਪਹਿਲਾਂ ਮਿਲਦਾ ਹੁੰਦਾ ਸੀਗਾ, ਪਹਿਲਾਂ ਮਿਲਦਾ ਹੁੰਦਾ ਸੀਗਾ। ਜਦੋਂ ਇਹ ਆਪਣਾ ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਰੋਪੜ ਰੋਪੜ ਨਹਿਰ ਦੇ ਵਿੱਚ ਇੱਕ ਬੱਸ ਗਿਰੀ ਸੀ, ਉਸ ਟਾਈਮ ਛੱਤੀ ਡੈੱਡ ਬੋਡੀਆਂ ਆਈਆਂ ਸੀਗੀਆਂ, ਛੱਤੀ ਡੈੱਡ ਬੋਡੀਆਂ ਆਈਆਂ ਜੀ। ਮੈਂ ਛੱਤੀਆਂ ਦਾ ਛੱਤੀਆਂ ਦਾ ਸੰਸਕਾਰ ਕਰਕੇ ਮੈਂ ਉਹਨਾਂ ਦੇ ਆਪਣਾ ਨਗਰ ਕੌਂਸਲ ਦੇ ਬਿੱਲ ਭੇਜੇ। ਉੱਥੇ ਮੌਕੇ 'ਤੇ ਤੈਨਾਤ ਸੀਗਾ ਆਪਣਾ ਇੰਸਪੈਕਟਰ, ਉਹਨਾਂ ਨੂੰ ਮੈਂ ਬਿੱਲ ਬਣਾ ਕੇ ਭੇਜੇ ਜੀ। ਉਹ ਬਿੱਲ ਮੇਰੇ ਪਾਸ ਨਹੀਂ ਹੋਏ, ਪਤਾ ਨਹੀਂ ਕੀ ਕੀਤਾ ਉਹਨਾਂ ਨੇ ਕੀ ਨਹੀਂ। ਮੈਂ ਅੱਜ ਉਹਨਾਂ ਨੂੰ ਕਹਿ ਰਿਹਾ, ਵੀਰ ਜੀ, ਜਾਂ ਤਾਂ ਮੇਰੇ ਬਿੱਲ ਦੇ ਦਿਓ, ਇਹ ਮੈਨੂੰ ਲਿਖ ਕੇ ਦੇ ਦਿਓ ਵੀ ਮੈਂ ਦੂਜੇ ਬਿੱਲ ਉਸੇ ਨੰਬਰ ਦੂਜੇ ਬਿੱਲ ਲਿਖ ਕੇ ਦਊਂਗਾ, ਤਾਂ ਹੋ ਸਕਦਾ ਕੋਈ ਮੇਰੇ 'ਤੇ ਕੋਈ ਐਫ I ਦਰਜ ਹੋ ਜੇ।
ਜਦੋਂ ਕੋਈ ਵੀ ਕਿਸੇ ਦੀ ਵੀ ਡੈੱਡ ਬੋਡੀ ਅੰਤਮ ਸੰਸਕਾਰ ਕਰਦੇ ਆ ਤਾਂ ਹਰ ਕੋਈ ਭਾਵੁਕ ਹੁੰਦਾ, ਤਾਂ ਕਦੇ ਇਦਾਂ ਦਾ ਪਲ ਆਇਆ ਵੀ ਤੁਸੀਂ ਵੀ ਖੁਦ ਭਾਵੁਕ ਹੋਵੇ ਹੋ ਹੋ ਗਏ ਹੋਵੋ?
ਨਹੀਂ ਸਰ, ਹੁੰਦਾ ਹੁੰਦਾ ਜੀ। ਜਦੋਂ ਮਤਲਬ ਕੋਈ ਛੋਟੀ ਉਮਰ ਦਾ ਹੁੰਦਾ, ਮੇਰੇ ਬੱਚੇ ਦੇ ਬਰਾਬਰ ਦਾ ਹੁੰਦਾ, ਉਹ ਤਾਂ ਮਨ ਭਾਵੁਕ ਹੁੰਦਾ। ਦੇਖ ਪਰਮਾਤਮਾ, ਇਹ ਮੇਰੇ ਮਾਲਕ, ਇਹ ਬੱਚਾ ਕਿੱਥੇ ਜੰਮਿਆ? ਜਦੋਂ ਕਿਤੇ ਜੰਮਿਆ ਹੋਊਗਾ, ਉਹ ਪਰਿਵਾਰ ਨੇ ਲੱਡੂ ਰਿਓੜੀਆਂ ਵੰਡੀਆਂ ਹੋਣਗੀਆਂ, ਖੁਸ਼ੀ ਮਨਾਈ ਹੋਊਗੀ। ਆਓ ਹਰ ਮਾਂ-ਬਾਪ ਚਾਹੁੰਦਾ ਹੈ ਮੇਰਾ ਬੱਚਾ ਇੱਕ ਬਹੁਤ ਬੜਾ ਆਫੀਸਰ ਬਣੇ, ਇੱਕ ਬਹੁਤ ਬੜਾ ਇੱਕ ਗ- ਆਪਣਾ ਗਜ਼ਟਿਡ ਆਫੀਸਰ ਬਣੇ। ਹਰ ਮਾਂ-ਬਾਪ ਚਾਹੁੰਦਾ ਹੈਗਾ। ਹਰ ਉਹਨਾਂ ਦੀ ਮਿਹਨਤ ਦੇ ਉੱਤੇ, ਬੱਚੇ ਦੀ ਮਿਹਨਤ, ਜੇ ਬਾਪ ਕਲਰਕ ਲੱਗਿਆ ਹੋਇਆ ਤਾਂ ਬੱਚੇ ਨੂੰ ਹੈੱਡ ਕਲਰਕ ਲਾਉਣ ਦੀ ਕੋਸ਼ਿਸ਼ ਕਰਦਾ ਹੈਗਾ। ਲੇਕਿਨ ਸਾਡੇ ਮਨ ਦੇ ਵਿੱਚ ਵੀ ਇਹ ਬਹੁਤ ਸਾਰਾ ਆਉਂਦਾ। ਜਦੋਂ ਮੈਂ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਇਆ ਸੀਗਾ, ਅੱਜ ਦੇ ਮੌਕੇ ਦੇ ਉੱਤੇ ਮੈਂ ਡੀਐਸਪੀ ਜਾਂ ਐਸਪੀ ਡੀ ਡੀ ਹੁੰਦਾ, ਲੇਕਿਨ ਉੱਥੇ ਮੈਂ ਪੰਜਾਬ ਪੁਲਿਸ ਦੇ ਵਿੱਚ ਵੀ ਲੋਕਾਂ ਦੀ ਸੇਵਾ ਹੀ ਕਰਨੀ ਸੀ। ਉਹ ਸੇਵਾ ਨਾਲੋਂ ਮੈਂ ਇਹ ਸੇਵਾ ਨੂੰ ਬਹੁਤ ਜ਼ਿਆਦਾ ਮਾਨਤਾ ਦਿੰਦਾ।
ਇਹ ਸਨ ਰਕੇਸ਼ ਕੁਮਾਰ, ਜਿਨ੍ਹਾਂ ਨੇ ਕਿ ਆਪਣੀ ਸੇਵਾ ਭਾਵਨਾ ਦੇ ਸਦਕਾ ਆਪਣੀ ਨੌਕਰੀ ਤੱਕ ਨੂੰ ਜਿਹੜਾ ਦਾਅ ਤੇ ਲਾ ਦਿੱਤਾ। ਪੰਜਾਬ ਪੁਲਿਸ 'ਚ ਇਹਨਾਂ ਦੀ ਸਿਲੈਕਸ਼ਨ ਹੋਈ ਸੀ, ਪਰ ਹੁਣ ਤੱਕ ਜਿਵੇਂ ਇਹਨਾਂ ਨੇ ਦੱਸਿਆ ਹੈਗਾ ਕਿ ਪੰਜ ਹਜ਼ਾਰ ਦੇ ਕਰੀਬ ਜਿਹੜੀਆਂ ਲਾਵਾਰਸ ਲਾਸ਼ਾਂ ਨੇ, ਉਹਨਾਂ ਦਾ ਇਹ ਅੰਤਮ ਸੰਸਕਾਰ ਕਰ ਚੁੱਕੇ ਨੇ। ਤਾਂ ਅਸੀਂ ਸਾਡੇ ਸਮਾਜ ਦੇ ਵਿੱਚ ਬਹੁਤ ਤਰ੍ਹਾਂ ਦੇ ਜਿਹੜੇ ਦਾਨ ਪੁੰਨ ਦੇ ਕੰਮ ਨੇ ਜਾਂ ਸੇਵਾ ਭਾਵਨਾ ਤਾਂ ਦੇਖਦੇ ਹਾਂ, ਪਰ ਸ਼ਾਇਦ ਇਦਾਂ ਦੀ ਸੇਵਾ ਭਾਵਨਾ ਕਿਸੇ ਨੇ ਨਹੀਂ ਸੋਚੀ ਹੋਵੇਗੀ ਜਿਸ ਤਰ੍ਹਾਂ ਦੀ ਕਿ ਰਕੇਸ਼ ਕੁਮਾਰ ਜੀ ਕਰ ਰਹੇ ਨੇ। ਪਰ ਸਭ ਤੋਂ ਵੱਡਾ ਸਵਾਲ ਖੜਾ ਹੁੰਦਾ ਹੈਗਾ ਸਾਡੇ ਪ੍ਰਸ਼ਾਸਨ ਤੇ ਕਿ ਜਦੋਂ ਇਸ ਤਰ੍ਹਾਂ ਦੀਆਂ ਲਾਸ਼ਾਂ ਆਉਂਦੀਆਂ ਨੇ, ਕਿ ਇਹਨਾਂ ਸਮਾਜ ਸੇਵੀਆਂ ਦੀ ਮਦਦ ਕਰਨਾ ਪ੍ਰਸ਼ਾਸਨ ਦਾ ਫਰਜ਼ ਨਹੀਂ ਬਣਦਾ? ਕਿਉਂਕਿ ਹੁਣ ਉਹ ਕਹਿ ਰਹੇ ਨੇ ਕਿ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਉਹਨਾਂ ਨੂੰ ਕੋਈ ਵੀ ਜਿਹੜਾ ਫੰਡ ਹੈਗਾ ਉਹ ਨਹੀਂ ਦਿੱਤਾ ਜਾਂਦਾ, ਤਾਂ ਉਹ ਖੁਦ ਹੀ ਆਪਣੀ ਜਿਹੜਾ ਖਰਚੇ ਦੇ ਸਿਰ ਤੇ ਜਾਂ ਦਾਨ ਦੇ ਸਿਰ ਤੇ ਹੀ ਉਹ ਜਿਹੜਾ ਇਹਨਾਂ ਲਾਵਾਰਸ ਲਾਸ਼ਾਂ ਦਾ ਅੰਤਿਮ ਸੰਸਕਾਰ ਕਰ ਰਹੇ ਨੇਗੇ। Summer News ਤੋਂ ਕੁਲਵੀਰ ਸਿੰਘ, ਸੰਗਰੂਰ।